ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਸਿਹਤ ਬੀਮਾ ਕਹਿ ਲਓ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ, ਯੂਨੀਵਰਸਲ ਸਿਹਤ ਬੀਮਾ ਵੀ, ਉਹ ਅਸੀਂ ਸ਼ੁਰੂ ਕਰਾਂਗੇ। ਤੇ ਇਹ ਯੋਜਨਾ ਜਿਹੜੀ ਹੈ, ਇਹ 'ਤੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ, ਇਹ ਕੱਲ੍ਹ ਤੋਂ ਸ਼ੁਰੂ ਹੋ ਜਾਊਗਾ। ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀਆਂ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, 2-3 ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ। ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ, ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ 'ਚੋਂ, ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤੱਕ ਇਹ ਰਜਿਸਟ੍ਰੇਸ਼ਨ ਕਰਾਉਣ ਵਾਸਤੇ, ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ, ਕੋਈ ਬਹੁਤ ਸਰਲ ਪ੍ਰਕਿਰਿਆ, ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਆਧਾਰ ਕਾਰਡ, ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ, ਤਾਂ ਕਿ ਹੋਰ ਕਿਸੇ ਡਾਕੂਮੈਂਟ ਦੀ ਲੋੜ ਨਹੀਂ ਪੈਣੀ। ਤੇ 10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ। ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ, ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਅਸੀਂ। ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ। ਸਰਕਾਰੀ ਕਰਮਚਾਰੀ, ਆਂਗਣਵਾੜੀ, ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੀਆਂ, ਉਹਨਾਂ ਦੇ ਪਰਿਵਾਰ ਵੀ। ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ। ਜਦੋਂ ਕੋਈ, ਜੇ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੁੰਦੀ ਹੈ ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ ਉਹ 10 ਲੱਖ ਦੇ ਸਕੀਮ ਦੇ ਅੰਡਰ ਆ ਜਾਊਗਾ। ਤੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਸੂਚੀਬੱਧ ਕੀਤੇ ਜਾਣਗੇ, ਇੰਪੈਨਲ ਕੀਤੇ ਜਾਣਗੇ। ਵੱਧ ਤੋਂ ਵੱਧ ਪ੍ਰਾਈਵੇਟ ਸਕੂਲ ਜਿਹੜੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ, ਜਿੰਨੇ ਮੈਕਸਿਮਮ ਹੋ ਸਕਦੇ ਨੇ। ਸਰਕਾਰੀ ਤਾਂ ਸਾਰੇ ਹੀ ਹੋਣਗੇ। ਤੇ ਇਸ ਸਕੀਮ ਦੇ ਅੰਡਰ 2000 ਸਿਹਤ ਪ੍ਰਕਿਰਿਆਵਾਂ ਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ ਵੱਡੇ। ਇਹ ਨਹੀਂ ਹੈਗਾ ਕਿ ਆਹ ਬਿਮਾਰੀ ਇਹ ਇਸ ਕਾਰਡ ਦੇ ਅੰਡਰ ਆ ਨਹੀਂ ਸਕਦੀ ਜੀ, ਆਹ ਬਿਮਾਰੀ ਇਸ ਨਾ, ਇਦਾਂ ਦਾ ਕੋਈ ਨਹੀਂ। ਬਾਕੀ ਤਾਂ ਪਹਿਲਾਂ 1000 ਮੁਹੱਲਾ ਕਲੀਨਿਕਾਂ ਚੋਂ ਹੀ ਖੰਘ, ਖਾਂਸੀ, ਬੁਖਾਰ ਜਾਂ ਛੋਟੀਆਂ ਮੋਟੀਆਂ, ਉਹ ਤਾਂ ਮੁਹੱਲਾ ਕਲੀਨਿਕਾਂ ਚੋਂ ਹੀ ਹੋ ਜਾਂਦੀਆਂ ਨੇ, ਉੱਥੇ ਵੀ ਸਾਰਾ ਕੁਝ ਫ੍ਰੀ ਹੈ ਤੇ ਬੜੇ ਕਾਮਯਾਬੀ ਨਾਲ ਚੱਲ ਰਹੇ ਨੇ। ਮੈਂ ਇੱਕ ਦੇਖ ਰਿਹਾ ਸੀ, ਕਿਸੇ ਕੋਈ ਪੱਤਰਕਾਰ ਗਿਆ ਸੀ ਉੱਥੇ ਅੰਦਰ, ਉਹਨੇ ਸਾਰਿਆਂ ਨੂੰ ਪੁੱਛਿਆ ਵੀ ਉੱਥੇ ਮਰੀਜ਼ਾਂ ਨੂੰ ਕਿ ਬਾਹਰੋਂ ਤਾਂ ਨਹੀਂ ਕੋਈ ਦਵਾਈ ਲਿਖੀ? ਕੋਈ ਦੂਜੀ ਵਾਰ ਆਇਆ ਸੀ, ਕੋਈ ਤੀਜੀ ਵਾਰ ਵੀ ਆਇਆ ਸੀ ਕਿ ਨਹੀਂ ਜੀ, ਸਾਨੂੰ ਕਦੋਂ ਕਿਸੇ ਇੱਕ ਨੇ ਵੀ ਜਵਾਬ ਨਹੀਂ ਦਿੱਤਾ ਇਹ ਗੱਲ ਕਿ ਸਾਨੂੰ ਬਾਹਰੋਂ ਕੋਈ ਚੀਜ਼, ਦਵਾਈ ਖਰੀਦਣੀ ਨਹੀਂ ਪਈ, ਇੱਥੋਂ ਹੀ ਮਿਲ ਜਾਂਦੀ ਹੈ ਸਾਨੂੰ। ਸੋ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਹਰ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਧਰਮ, ਜਾਤੀ ਜਾਂ ਕੋਈ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ। ਜਿਵੇਂ ਬਿਜਲੀ ਅਸੀਂ 300 ਯੂਨਿਟ ਜਿਹੜੀ ਹੈ ਉਹ ਪਰ ਮੰਥ ਹਰ ਇੱਕ ਨੂੰ ਫ੍ਰੀ ਕੀਤੀ ਹੈ, ਮੀਟਰ ਨੂੰ ਫ੍ਰੀ ਕੀਤੀ ਹੈ, ਨਾ ਕਿ ਇਹ ਦੇਖ ਕੇ ਕਿ ਤੇਰੇ ਕੋਲ ਹਰਾ ਕਾਰਡ ਹੈ, ਨੀਲਾ ਕਾਰਡ ਹੈ, ਪੀਲਾ ਕਾਰਡ ਹੈ। ਅਸੀਂ ਮੀਟਰ ਦੇਖਦੇ ਹਾਂ। ਤੋ ਇਸੇ ਤਰ੍ਹਾਂ 10 ਲੱਖ ਰੁਪਏ ਹਰ ਪਰਿਵਾਰ ਨੂੰ ਜਿਹੜਾ ਉਹਦੇ ਵਿੱਚ ਅੰਡਰ ਲਿਆ ਜਾਊਗਾ। ਤੇ ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ, ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ।